ਤੇ ਪੰਜਾਬ ਦੇ ਲੋਕ ਸਾਵਧਾਨ ਹੋ ਜਾਣ ਤੇ ਹਰਿਆਣੇ ਵਾਲੇ ਵੀ ਆਪਣਾ ਕਰ ਲੈਣ ਇੰਤਜ਼ਾਮ, ਕਿਉਂਕਿ ਘੱਗਰ ਦਰਿਆ ਦੇ ਵਿੱਚ ਲਗਾਤਾਰ ਹੁਣ ਪਾਣੀ ਦੀ ਆਮਦ ਸ਼ੁਰੂ ਹੋ ਗਈ ਹੈ। ਸਾਲ ਦੇ ਅੱਠ ਨੌਂ ਮਹੀਨੇ ਸੁੱਕਾ ਰਹਿਣ ਵਾਲਾ ਘੱਗਰ ਦਰਿਆ ਹੁਣ ਇਸ ਵਕਤ ਪਾਣੀ ਨਾਲ ਲਬੋ ਲਬ ਭਰਨਾ ਸ਼ੁਰੂ ਹੋ ਗਿਆ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਲਗਾਤਾਰ ਪਹਾੜਾਂ ਦੇ ਵਿੱਚ ਵੀ ਬਰਸਾਤ ਹੋ ਰਹੀ ਹੈ, ਉਸ ਦਾ ਅਸਰ ਇਹ ਪੈ ਰਿਹਾ ਹੈ ਕਿ ਜਿਹੜੇ ਬਰਸਾਤੀ ਨਾਲੇ ਨੇ, ਜਿਹੜੇ ਜ਼ਿਆਦਾਤਰ ਸਮੇਂ ਸੁੱਕੇ ਰਹਿੰਦੇ ਨੇ, ਇਸ ਵਕਤ ਉਹਨਾਂ ਦੇ ਵਿੱਚ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਵੱਧ ਗਈ ਹੈ। ਤਾਂ ਤਸਵੀਰਾਂ ਘੱਗਰ ਦਰਿਆ ਦੀਆਂ ਸਾਹਮਣੇ ਆ ਰਹੀਆਂ ਨੇ। ਪੰਜਾਬ ਔਰ ਹਰਿਆਣਾ ਲਈ ਅਲਰਟ ਇਸ ਲਈ ਹੈ ਕਿਉਂਕਿ ਜੇਕਰ ਆਪਾਂ ਘੱਗਰ ਦਰਿਆ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਸੋਲਨ ਤੋਂ ਇਸ ਦੀ ਸ਼ੁਰੂਆਤ ਹੁੰਦੀ ਹੈ। ਇਸ ਦੇ ਵਿੱਚ ਪਾਣੀ ਦੀ ਆਮਦ ਲਗਾਤਾਰ ਵੱਧ ਰਹੀ ਹੈ ਤੇ ਸਭ ਤੋਂ ਪਹਿਲਾਂ ਇਹ ਪੰਚਕੂਲਾ ਦੇ ਵਿੱਚ ਦੀ ਹੋ ਕੇ ਫਿਰ ਜ਼ੀਰਕਪੁਰ ਵਾਲੀ ਸਾਈਡ ਤੋਂ ਹੋ ਕੇ ਫਿਰ ਇਹ ਪੰਜਾਬ ਦੇ ਵਿੱਚ ਐਂਟਰ ਹੁੰਦਾ ਹੈ। ਤਾਂ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਪੰਜਾਬ ਔਰ ਹਰਿਆਣਾ ਵਾਲੇ ਲੋਕ ਸਾਵਧਾਨ ਹੋ ਜਾਣ, ਕਿਉਂਕਿ ਲਗਾਤਾਰ ਪਹਾੜਾਂ ਦੇ ਵਿੱਚ ਬਰਸਾਤ ਪੈ ਰਹੀ ਹੈ। ਜੇਕਰ ਇਸੇ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਬਰਸਾਤ ਪੈਣੀ ਸ਼ੁਰੂ ਹੋ ਗਈ, ਹੋਰ ਵੀ ਜ਼ਿਆਦਾ ਵੱਧ ਗਈ, ਤਾਂ ਔਖਾ ਹੋ ਸਕਦਾ ਹੈ। ਔਖਾ ਇਹ ਹੋ ਸਕਦਾ ਹੈ ਕਿ ਘੱਗਰ ਦਰਿਆ ਪਹਿਲਾਂ ਵੀ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਮਚਾ ਚੁੱਕਿਆ ਹੈ। ਹਾਲੇ ਸਾਲ ਦੋ ਸਾਲ ਪਹਿਲਾਂ ਦੀ ਹੀ ਗੱਲ ਹੈ, ਜ਼ੀਰਕਪੁਰ ਡੇਰਾ ਬੱਸੀ ਵਾਲੀ ਸਾਈਡ ਦੇ ਉੱਤੇ ਵੀ ਘੱਗਰ ਦਰਿਆ ਕਿਸ ਤਰੀਕੇ ਨਾਲ ਵਿਕਰਾਲ ਰੂਪ ਦੇ ਵਿੱਚ ਆ ਗਿਆ ਸੀ। ਪਾਣੀ ਆਪਣੇ ਬੰਨ੍ਹ ਤੋੜ ਕੇ, ਸਾਰੀਆਂ ਹੱਦਾਂ ਤੋੜ ਕੇ ਸੜਕਾਂ ਦੇ ਉੱਤੇ, ਲੋਕਾਂ ਦੇ ਘਰਾਂ ਦੇ ਵਿੱਚ, ਕਲੋਨੀਆਂ ਦੇ ਵਿੱਚ ਆ ਗਿਆ ਸੀ। ਔਰ ਜ਼ੀਰਕਪੁਰ ਦੇ ਹਾਲਾਤ ਤਾਂ ਤੁਹਾਨੂੰ ਦੋ ਸਾਲ ਪਹਿਲਾਂ ਦਿਖਾਏ ਵੀ ਸੀ ਕਿ ਕਿਸ ਤਰੀਕੇ ਨਾਲ ਜ਼ਿਆਦਾਤਰ ਕਲੋਨੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆਈਆਂ ਸੀ, ਲੋਕਾਂ ਨੂੰ ਕਿਸ਼ਤੀਆਂ ਦੇ ਰਾਹੀਂ ਬਾਹਰ ਕੱਢਿਆ ਗਿਆ ਸੀ। ਇਸੇ ਕਰਕੇ ਤੁਹਾਨੂੰ ਸਾਵਧਾਨ ਕਰ ਰਹੇ ਹਾਂ ਕਿ ਘੱਗਰ ਦਰਿਆ ਇੱਕ ਵਾਰ ਫਿਰ ਆਪਣਾ ਰੁਦਰ ਰੂਪ ਦਿਖਾਉਣ ਲਈ ਤਿਆਰ ਬੈਠਾ ਹੈ। ਜੇਕਰ ਇਸੇ ਤਰੀਕੇ ਦੇ ਨਾਲ, ਜਿਵੇਂ ਮੌਸਮ ਵਿਭਾਗ ਕਹਿ ਵੀ ਰਿਹਾ ਕਿ ਅਗਲੇ ਇੱਕ ਦੋ ਦਿਨ ਹੋਰ ਬਰਸਾਤ ਹੋ ਸਕਦੀ ਹੈ, ਜੇਕਰ ਪਹਾੜਾਂ ਦੇ ਵਿੱਚ ਹੋਰ ਬਰਸਾਤ ਹੁੰਦੀ ਹੈ, ਕਲਾਊਡ ਬਸਟ ਵਰਗੀਆਂ ਘਟਨਾਵਾਂ ਹੁੰਦੀਆਂ ਨੇ, ਤਾਂ ਉਹਦਾ ਅਸਰ ਸਿੱਧੇ ਤੌਰ ਦੇ ਉੱਤੇ ਘੱਗਰ ਦਰਿਆ ਦੇ ਵਿੱਚ ਪਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ੍ਹ ਤੋਂ ਲਗਾਤਾਰ ਸ਼ਿਮਲਾ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਹਿਮਾਚਲ ਪ੍ਰਦੇਸ਼ 'ਚ ਬਾਰਿਸ਼ ਹੋ ਰਹੀ ਹੈ, ਤੇ ਉਹੀ ਸੋਲਨ ਵਾਲੇ ਇਲਾਕੇ 'ਚ ਜੇਕਰ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਪਾਣੀ ਦਾ ਸਿੱਧਾ ਪ੍ਰਭਾਵ ਵਧੇਗਾ ਘੱਗਰ ਦਰਿਆ ਦੇ ਵਿੱਚ, ਤੇ ਜਿਵੇਂ ਹੀ ਘੱਗਰ ਦਾ ਪੱਧਰ ਵਧੇਗਾ ਤਾਂ ਉਹਦਾ ਅਸਰ ਪਵੇਗਾ ਪੰਜਾਬ ਦੇ ਆਮ ਜਨਜੀਵਨ ਦੇ ਉੱਤੇ। ਜਿਸ ਤਰੀਕੇ ਦੇ ਨਾਲ ਦੋ ਸਾਲ ਪਹਿਲਾਂ ਪਾਣੀ ਨੇ ਕਾਫੀ ਜ਼ਿਆਦਾ ਰੁਦਰ ਰੂਪ ਇਖਤਿਆਰ ਕਰ ਲਿੱਤਾ ਸੀਗਾ ਔਰ ਭਿਆਨਕ ਮੰਜ਼ਰ ਦੇਖਣ ਨੂੰ ਮਿਲਿਆ ਸੀਗਾ, ਕਲੋਨੀਆਂ ਦੀਆਂ ਕਲੋਨੀਆਂ ਪਾਣੀ 'ਚ ਡੁੱਬ ਗਈਆਂ ਸੀਗੀਆਂ, ਐਨਡੀਆਰਐਫ, ਐਸਡੀਆਰਐਫ, ਹੋਰ ਪ੍ਰਸ਼ਾਸਨਿਕ ਅਮਲਾ ਲੱਗਿਆ ਹੋਇਆ ਸੀਗਾ ਲੋਕਾਂ ਨੂੰ ਬਚਾਉਣ ਦੇ ਲਈ। ਉਸ ਦੀਆਂ ਤਸਵੀਰਾਂ ਫਿਰ ਸਾਹਮਣੇ ਆ ਸਕਦੀਆਂ ਨੇ। ਆ ਜ਼ਰਾ ਦੇਖ ਲਓ ਤਸਵੀਰਾਂ ਔਰ ਪਾਣੀ ਦਾ ਰੰਗ ਦੇਖੋ ਜਰਾ, ਕਸਮੈਲਾ, ਬਿਲਕੁਲ ਮਿੱਟੀ ਰੰਗਾ। ਕਿਉਂ? ਕਿਉਂਕਿ ਲਗਾਤਾਰ ਜਿਹੜੀ ਪਹਾੜਾਂ 'ਚ ਬਰਸਾਤ ਹੋ ਰਹੀ ਹੈ ਉਹਦੇ ਨਾਲ ਪਹਾੜਾਂ ਦੇ ਵਿੱਚ ਮਿੱਟੀ ਦੀ ਕਟਾਈ ਹੋ ਰਹੀ ਹੈ ਤੇ ਉਸੇ ਕਾਰਨ ਇਹ ਜਿਹੜਾ ਪਾਣੀ ਹੈ ਇਹ ਮਿੱਟੀ ਰੰਗਾ, ਇਹਦੇ ਵਿੱਚ ਮਿੱਟੀ ਘੁਲੀ ਹੋਈ ਹੈ, ਗਾਰਾ ਘੁਲਿਆ ਹੋਇਆ ਹੈ। ਇਸੇ ਕਰਕੇ ਅਸੀਂ ਡਰ ਵਿਅਕਤ ਕਰ ਰਹੇ ਹਾਂ, ਲੋਕੀ ਵੀ ਡਰ ਰਹੇ ਨੇ, ਪ੍ਰਸ਼ਾਸਨ ਵੀ ਲੋਕਾਂ ਨੂੰ ਅਲਰਟ ਕਰ ਰਿਹਾ ਹੈ ਕਿ ਘੱਗਰ ਦਰਿਆ ਦੇ ਨਜ਼ਦੀਕ ਨਹੀਂ ਜਾਣਾ। ਜਿਹੜੇ ਲੋਕ ਇਹਨਾਂ ਇਲਾਕਿਆਂ 'ਚ ਰਹਿੰਦੇ ਨੇ, ਅਕਸਰ ਅਮੂਮਨ ਦੇਖਿਆ ਗਿਆ ਹੈ ਕਿ ਇਸ ਦਰਿਆ ਦੇ ਵਿੱਚ ਕੋਈ ਪੈਸੇ ਸਿੱਟਣ ਆ ਜਾਂਦਾ ਹੈ, ਆਪਣੇ ਰਿਲੀਜਨ ਨੂੰ ਮੰਨਦੇ ਹੋਏ ਕੋਈ ਚੁਨਰੀ ਚੜਾ ਜਾਂਦਾ ਹੈ, ਕੋਈ ਨਾਰੀਅਲ ਸਿੱਟ ਜਾਂਦਾ ਹੈ, ਕੋਈ ਕਿਸੇ ਤਰੀਕੇ ਦੀ ਕੋਈ ਵੀ ਸਮੱਗਰੀ ਸਿੱਟ ਜਾਂਦਾ ਹੈ। ਇਸੇ ਕਰਕੇ ਪ੍ਰਸ਼ਾਸਨ ਕਹਿ ਰਿਹਾ ਕਿ ਇਸ ਦਰਿਆ ਦੇ ਹੁਣ ਬੰਨਾਂ ਦੇ ਕੋਲੇ ਨਾ ਖੜੋ, ਦੂਰ ਹੋ ਜਾਓ। ਜਿਹੜੇ ਕੰਢੇ ਵਾਲੇ ਏਰੀਏ ਨੇ ਉੱਥੇ ਤੁਸੀਂ ਨਹੀਂ ਖੜਨਾ, ਨਾ ਸੈਰ ਕਰਨੀਆਂ, ਨਾ ਨਹਾਣਾ, ਨਾ ਮੱਛੀਆਂ ਫੜਨੀਆਂ ਨੇ ਇਸ ਪਾਣੀ ਦੇ ਵਿੱਚ। ਕਿਉਂ? ਕਿਉਂਕਿ ਇੱਕੋ ਦਮ ਜੇਕਰ ਪਾਣੀ ਦਾ ਪਿੱਛੋਂ ਪ੍ਰੈਸ਼ਰ ਵੱਧਦਾ ਤਾਂ ਉਹਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈ ਸਕਦਾ ਹੈ। ਇਸੇ ਕਰਕੇ ਅਸੀਂ ਵੀ ਅਲਰਟ ਕਰ ਰਹੇ ਹਾਂ ਕਿ ਆਪਣਾ ਬੰਦੋਬਸਤ ਲੋਕਾਂ ਨੂੰ ਤਿਆਰੀ ਰੱਖਣੀ ਚਾਹੀਦੀ ਆ। ਹਾਲਾਂਕਿ ਇਸ ਵਕਤ ਕੋਈ ਪੈਨਿਕ ਕਰਨ ਦੀ ਸਿਚੁਏਸ਼ਨ ਨਹੀਂ ਹੈ, ਲੋਕਾਂ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਹੋਣ ਦੀ ਵੀ ਜ਼ਰੂਰਤ ਨਹੀਂ ਹੈ, ਪਰ ਇੰਨੀ ਕੁ ਆਪਣੇ ਦਿਲ ਔਰ ਦਿਮਾਗ ਦੇ ਵਿੱਚ ਗੱਲ ਜ਼ਰੂਰ ਜ਼ਿਹਨ ਦੇ ਵਿੱਚ ਬਿਠਾ ਕੇ ਰੱਖਣੀ ਚਾਹੀਦੀ ਹੈ ਕਿ ਜੇਕਰ ਹਾਲਾਤ ਖਰਾਬ ਹੁੰਦੇ ਨੇ, ਪਾਣੀ ਦਾ ਪੱਧਰ ਵੱਧਦਾ ਹੈ, ਜੇਕਰ ਘਰਾਂ ਕਲੋਨੀਆਂ ਤੱਕ ਪਾਣੀ ਦੀ ਆਮਦ ਹੁੰਦੀ ਹੈ ਤਾਂ ਅਸੀਂ ਬਚਣਾ ਕਿਵੇਂ ਹੈ। ਤਾਂ ਇਹ ਤਸਵੀਰਾਂ ਅਸੀਂ ਇਸ ਵਕਤ ਤੁਹਾਨੂੰ ਪੰਚਕੁਲਾ ਤੋਂ ਦਿਖਾ ਰਹੇ ਹਾਂ। ਪੰਚਕੁਲਾ ਦੀਆਂ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਘੱਗਰ ਦਰਿਆ ਦੇ ਵਿੱਚ ਪਾਣੀ ਕਿਸ ਤਰੀਕੇ ਨਾਲ ਲਬਾਲਬ ਭਰ ਰਿਹਾ ਹੈ ਔਰ ਅੱਗੇ ਨੂੰ ਵਧ ਰਿਹਾ ਹੈ। ਤਾਂ ਮੌਕੇ ਦੇ ਉੱਤੇ ਜੋ ਸਾਡੇ ਸਹਿਯੋਗੀ ਨੇ ਹਰਿਆਣੇ ਦੇ ਵਿੱਚ ਪੰਚਕੁਲਾ ਤੋਂ ਉਮੰਗ ਸ਼ੈਰੋਨ, ਉਹਨਾਂ ਨੇ ਜਾਇਜ਼ਾ ਲਿੱਤਾ ਮੌਕੇ ਦਾ, ਕੀ ਕੁਝ ਪ੍ਰਸ਼ਾਸਨ ਕਹਿ ਰਿਹਾ, ਕੀ ਕੁਝ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹ ਖੁਦ ਦੱਸ ਰਹੇ ਨੇ, ਜ਼ਰਾ ਧਿਆਨ ਦੇ ਨਾਲ ਸੁਣ ਲਿਓ।
पहाड़ों में हो रही बारिश और साथ में पंचकुला में भी लगातार हो रही बारिश के कारण जल स्तर बढ़ गया है नदियों का। इस वक्त हम ग्राउंड जीरो पर है। PTC News आपको दिखाना चाहेगा पंचकुला में इस वक्त हम घग्गर नदी के किनारे खड़े हैं। घग्गर नदी के पास, हालांकि कुछ दूरी पर हैं ताकि हम भी नदी के पास ना जाएं, मैं किसी हादसे का शिकार ना हो। आपको बता दें कि ये घग्गर नदी है, हरियाणा की जीवनदायिनी नदी कहा जाता है। देखिए किस तरह से इसने विकराल रूप जो है धारण किया हुआ है। घग्गर नदी का जलस्तर बढ़ गया है। पहाड़ों में जो बारिश हो रही है उसका पानी नदियों में आ रहा है, तो पंचकुला में भी बारिश हो रही है, उसका पानी नदी में आ रहा है। और यहाँ पर आपको बता दें कि लोग जा, जान जोखिम में डालकर इसमें नहाने के लिए उतरते हैं, कपड़े धोने के लिए, या जो लोग पूजा का सामान इसमें डालकर जाते हैं, नारियल, चुनरी, पैसे इत्यादि, उसको लेने के लिए कई बच्चे इसमें छलांग लगाते हैं और अपनी जान जोखिम में डालकर उन्हें ढूंढने का काम करते हैं। फिलहाल पंचकुला जिला प्रशासन ने नदी के जलस्तर बढ़ने को लेकर अलर्ट जारी किया है। पंचकुला जिला उपायुक्त मोनिका गुप्ता ने हिदायतें जारी की हैं, अलर्ट जारी किया है कि किसी भी नदी, चाहे घग्गर नदी है या अन्य बरसाती नदियां हैं या बरसाती नाले हैं, उनके आसपास ना जाएं। इसमें नहाने, कपड़े धोने या अन्य किसी भी आयोजन को करने पर पूर्ण रूप से प्रतिबंध है। इसके किनारे जाने पर भी प्रतिबंध है। ऐसे में उनके खिलाफ कानूनी कार्रवाई भी की जा सकती है जो नियमों का उल्लंघन करेंगे। आपको बता दें कि अमूमन हर साल ही यहाँ पर कोई ना कोई हादसे का शिकार होता है, क्योंकि लोग इस नदी के किनारे जाते हैं अपने जान जोखिम में डालकर। और देखिए ये वही पानी है जो हम पीते हैं, जो हमारे जीवन के लिए ज़रूरी है, लेकिन जब ये अपना विकराल रूप धारण करता है तो किस तरह ये भयानक और भयावह मंजर लेकर आता है। इसका सबूत हाल के दिनों में उत्तराखंड में और हिमाचल में जिस जगह कई जगह जो बादल फटने के हादसे हुए हैं, कई लोगों ने अपनी जान गंवाई है, हजारों लोग बेघर हो गए हैं और त्रासदी जो हुई है, इस तरह के ये लैंडस्लाइड हुए हैं, इन तमाम जगहों से इस चीज़ का अंदाज़ा लगाया जा सकता है कि जब पानी अपना विकराल रूप धारण करता है तो किस तरह तबाही ला सकता है।